ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਕਰਿਆਨੇ ਦੀ ਦੁਕਾਨ ਤੇ ਹੀ ਵੇਚਦਾ ਸੀ ਸ਼ਰਾਬ ਅਤੇ ਭੁੱਕੀ, ਪੁਲਸ ਨੇ ਕੀਤਾ ਗ੍ਰਿਫਤਾਰ। 27 ਕਿੱਲੋ ਭੁੱਕੀ ਅਤੇ 10 ਪੇਟੀਆਂ ਰੰਮ ਸ਼ਰਾਬ ਬਰਾਮਦ। ਲੋਕਸਭਾ ਚੋਣਾਂ ਦੇ ਚਲਦੇ ਮੁਸਤੈਦ ਹੋਈ ਸਮਰਾਲਾ ਪੁਲਸ ਨੇ ਨੇੜਲੇ ਪਿੰਡ ਬਲਾਲਾ ਵਿਖੇ ਛਾਪਾਮਾਰੀ ਕਰਦੇ ਹੋਏ ਕਰਿਆਨੇ ਦੀ ਦੁਕਾਨ ਤੇ ਬੈਠ ਕੇ ਹੀ ਸ਼ਰਾਬ ਅਤੇ ਭੁੱਕੀ ਵੇਚਣ ਵਾਲੇ ਦੁਕਾਨਦਾਰ ਨੂੰ ਗ੍ਰਿਫਤਾਰ ਕਰਦੇ ਹੋਏ ਉਸ ਦੇ ਘਰ ਵਿੱਚੋਂ 10 ਪੇਟੀਆਂ ਨਜਾਇਜ਼ ਸ਼ਰਾਬ ਦੀਆਂ ਅਤੇ 27 ਕਿੱਲੋ ਭੁੱਕੀ ਬਰਾਮਦ ਕੀਤੀ ਹੈ। ਸਥਾਨਕ ਪੁਲਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ, ਚੋਣਾਂ ਦੇ ਮੱਦੇਨਜ਼ਰ ਪੁਲਸ ਵੱਲੋਂ ਇਲਾਕੇ ਵਿੱਚ ਚੈਕਿੰਗ ਕੀਤੀ ਜਾ ਰਹੀ ਸੀ। ਇਸ ਦੌਰਾਨ ਪੁਲਸ ਪਾਰਟੀ ਨੂੰ ਇਤਲਾਹ ਪ੍ਰਾਪਤ ਹੋਈ ਕਿ, ਪਿੰਡ ਬਲਾਲਾ ਵਿਖੇ ਕਰਿਆਨੇ ਦੀ ਦੁਕਾਨ ਕਰਦਾ ਵਿਅਕਤੀ ਲਾਲ ਚੰਦ ਉਰਫ ਲਾਲੀ ਆਪਣੀ ਦੁਕਾਨ ਤੇ ਹੀ ਗਾਹਕਾਂ ਨੂੰ ਸਸਤੇ ਭਾਅ ਸ਼ਰਾਬ ਅਤੇ ਭੁੱਕੀ ਵੀ ਵੇਚ ਰਿਹਾ ਹੈ। ਜਦੋਂ ਪੁਲਸ ਨੇ ਇਤਲਾਹ ਤੇ ਕਾਰਵਾਈ ਕਰਦੇ ਹੋਏ ਦੋਸ਼ੀ ਦੇ ਘਰ ਤੇ ਛਾਪਾਮਾਰੀ ਕੀਤੀ ਤਾਂ ਉਸ ਦੇ ਘਰ ਵਿੱਚੋਂ ਪੁਲਸ ਨੂੰ 10 ਪੇਟੀਆਂ ਰੰਮ ਸ਼ਰਾਬ ਦੀਆਂ ਅਤੇ ਉਕਤ 27 ਕਿੱਲੋ ਭੁੱਕੀ ਬਰਾਮਦ ਹੋਈ। ਪੁਲਸ ਨੇ ਦੋਸ਼ੀ ਲਾਲ ਚੰਦ ਨੂੰ ਗ੍ਰਿਫਤਾਰ ਕਰਕੇ ਜਦੋਂ ਹੋਰ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ, ਉਹ ਪਿੱਛੇ 8 ਤੋਂ 10 ਸਾਲ ਤੋਂ ਇਹ ਧੰਦਾ ਆਪਣੀ ਕਰਿਆਨੇ ਦੀ ਦੁਕਾਨ ਦੀ ਆੜ ਵਿੱਚ ਕਰਦਾ ਆ ਰਿਹਾ ਸੀ। ਸਸਤੀ ਨਜਾਇਜ਼ ਸ਼ਰਾਬ ਉਹ ਪੰਜਾਬ ਦੇ ਨਾਲ ਲੱਗਦੇ ਰਾਜਾਂ ਤੋਂ ਮੰਗਵਾਉਂਦਾ ਸੀ ਅਤੇ ਭੁੱਕੀ ਖੁਦ ਰਾਜਸਥਾਨ ਤੋਂ ਲਿਆ ਕੇ ਇੱਥੇ ਵੇਚਦਾ ਰਿਹਾ ਹੈ। SHO Samrala Rao Varinder Singh ਨੇ ਦੱਸਿਆ ਕਿ, ਦੋਸ਼ੀ ਲਾਲ ਚੰਦ ਖਿਲਾਫ ਪੁਲਸ ਨੇ ਮਾਮਲਾ ਦਰਜ ਕਰਕੇ ਹੁਣ ਅਗਲੀ ਪੜਤਾਲ ਇਹ ਆਰੰਭੀ ਹੈ ਕਿ ਉਸ ਨੇ ਨਸ਼ਿਆਂ ਦੇ ਇਸ ਧੰਦੇ ਰਾਹੀਂ ਕਿੰਨੀ ਜਾਇਦਾਦ ਬਣਾਈ ਹੈ, ਤਾਂ ਕਿ ਉਸ ਦੀ ਉਹ ਸਾਰੀ ਜਾਇਦਾਦ ਕੁਰਕ ਕੀਤੀ ਜਾ ਸਕੇ।
ਹਾਂਜੀ, ਕੱਲ੍ਹ ਸਾਡੀ ਇੱਕ ਸਪੈਸ਼ਲ ਇਲੈਕਸ਼ਨ ਸੰਬੰਧੀ ਨਾਕਾਬੰਦੀਆਂ ਲਗਾਈਆਂ ਗਈਆਂ ਸੀ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਦੇ ਹਦਾਇਤਾਂ ਅਨੁਸਾਰ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ। ਜਦੋਂ ਅਸੀਂ ਨਾਕਾਬੰਦੀ ਲਾਈ ਹੋਈ ਸੀ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਲਾਲੀ ਪਿੰਡ ਬਲਾਲੇ ਦਾ ਹੈਗਾ, ਉਹ ਜਿਹੜਾ ਭੁੱਕੀ ਦਾ ਤੇ ਸ਼ਰਾਬ ਦਾ ਕੰਮ ਕਰਦਾ। ਤੇ ਅਸੀਂ ਮੌਕੇ 'ਤੇ ਆਪਣੀਆਂ ਸਾਡੀਆਂ ਪਾਰਟੀਆਂ ਨੇ ਰੇਡ ਕੀਤੀ ਤੇ ਰੇਡ ਦੌਰਾਨ ਅਸੀਂ 10 ਪੇਟੀਆਂ ਸ਼ਰਾਬ, 3X ਰਮ ਡਾਲਰ ਤੇ 27 ਕਿੱਲੋ ਭੁੱਕੀ ਬਰਾਮਦ ਕੀਤੀ।
ਇਹ ਕੋਈ ਇਲੈਕਸ਼ਨਾਂ 'ਚ ਵਰਤੀ ਜਾਣੀ ਸੀਗੀ ਜੀ, ਕੁਛ ਹੈ?
ਇਹ ਰੂਟੀਨ 'ਚ ਕੰਮ ਕਰਦਾ। ਇਲੈਕਸ਼ਨ ਦੌਰਾਨ ਚੈਕਿੰਗ ਦੇ ਜਿਹੜੀ ਕਰਨ ਕਰਕੇ ਇਹ ਬੰਦਾ ਕਵਰ ਹੋਇਆ।
ਇਹ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹੜੇ ਏਰੀਏ 'ਚ ਸਪਲਾਈ ਕਰਦਾ ਸੀਗਾ?
ਇਹ ਰਾਜਸਥਾਨ ਤੋਂ ਲੈ ਕੇ ਆਉਂਦਾ ਸੀ ਤੇ ਇਸ ਇਲਾਕੇ ਦੇ ਵਿੱਚ ਹੀ ਇੱਥੇ ਵੇਚਦਾ, ਇਹ ਦੁਕਾਨ ਕਰਦਾ ਹੈਗਾ ਕਰਿਆਨੇ ਦੀ, ਉੱਥੇ ਬੈਠਾ ਵੇਚੀ ਜਾਂਦਾ ਸੀਗਾ ਸੌਦਿਆਂ ਦੇ ਨਾਲ।
ਪਹਿਲਾਂ ਵੀ ਕੋਈ ਪਰਚਾ ਇਹਦੇ 'ਤੇ?
ਇਹ 'ਤੇ ਪਹਿਲਾਂ ਵੀ ਪਰਚਾ ਹੈਗਾ।
ਡਰੱਗ ਮਨੀ ਵਗੈਰਾ ਕੋਈ ਬਰਾਮਦ ਹੋਈ ਹੈ ਜੀ?
ਨਹੀਂ, ਡਰੱਗ ਨਹੀਂ।
ਕਿੰਨੀ ਕੁ ਦੇਰ ਤੋਂ ਇਹ ਜਿਹੜਾ ਇਹ ਕਰ ਰਿਹਾ ਸੀ ਧੰਦਾ?
ਇਹ ਪਿਛਲੇ 5-7 ਸਾਲ ਤੋਂ ਕਰ ਰਿਹਾ।
ਜਿਵੇਂ ਕਿ ਪ੍ਰਾਪਰਟੀ ਦਾ ਦੇਖਿਆ ਜਾਂਦਾ ਵੀ ਨਸ਼ਿਆਂ ਤੋਂ ਕਰਦਾ ਸੀ, ਪ੍ਰਾਪਰਟੀ ਵੀ ਦੇਖੀ ਜਾਊਗੀ ਜੀ?
ਹਾਂ, ਬਿਲਕੁਲ ਜੀ, ਇਹਦੀ ਪ੍ਰਾਪਰਟੀ ਦੇਖੀ ਜਾਊਗੀ, ਪ੍ਰਾਪਰਟੀ ਕਿਸ ਸਮੇਂ 'ਚ ਬਣਾਈ ਹੈ, ਉਹ ਜਿਹੜੀਆਂ ਹਦਾਇਤਾਂ ਨੇ, ਹਦਾਇਤਾਂ ਮੁਤਾਬਕ ਅਸੀਂ ਕਾਰਵਾਈ।
ਪਹਿਲਾਂ ਕਿੰਨੇ ਪਰਚੇ ਨੇ ਜੀ?
ਪਹਿਲਾਂ ਇੱਕ ਪਰਚਾ।
ਉਹ ਕਿਸ ਚੀਜ਼ ਦਾ ਜੀ?
ਉਹ ਵੀ ਸ਼ਰਾਬ ਦਾ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।